ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਸਨਾਤਨੀ ਪਰਿਵਾਰਾਂ ਲਈ ਔਰ ਸਨਾਤਨ ਨੂੰ ਬਚਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਔਰ ਸਭ ਤੋਂ ਵੱਡੀ ਦੁਨੀਆ ਦੀ ਕੁਰਬਾਨੀ ਦੇ ਕੇ ਸਨਾਤਨ ਨੂੰ ਬਚਾਇਆ, ਉਸ ਮਹਾਨ ਗੁਰੂ ਦੇ ਬਾਰੇ ਜਿਹੜੇ ਲਫ਼ਜ਼ ਆਤਿਸ਼ੀ ਨੇ, ਜਿਹੜੀ ਕਿ ਪਹਿਲਾਂ ਮੁੱਖ ਮੰਤਰੀ ਸੀ ਆਪ ਪਾਰਟੀ ਵੱਲੋਂ ਦਿੱਲੀ ਔਰ ਪੰਜਾਬ ਦੀ ਆਪ ਪਾਰਟੀ ਜਿਹਦੇ ਨਾਲ ਹੈ, ਉਹਨੇ ਜਿਹੜਾ ਅਪਮਾਨ ਕੀਤਾ ਹੈ, ਸਹਿਣ ਨਹੀਂ ਕੀਤਾ ਜਾ ਸਕਦਾ। ਵਿਸ਼ਵ ਸਨਾਤਨ ਧਰਮ ਸਭਾ ਦੇ ਪ੍ਰਧਾਨ ਹੋਣ ਦੇ ਨਾਤੇ ਸਾਰੇ ਸਨਾਤਨ ਵਰਗ ਵੱਲੋਂ ਇਸ ਚੀਜ਼ ਨੂੰ ਅਸੀਂ ਕੰਡੈਮ ਕਰਦੇ ਹਾਂ ਔਰ ਅਸੀਂ ਜਾ ਕੇ ਥਾਣਿਆਂ 'ਚ ਆਤਿਸ਼ੀ ਦੇ ਖਿਲਾਫ ਐਫ ਆਈ ਆਰ ਕਰਾਉਣੀ ਹੈ। ਸਰਕਾਰ ਨੂੰ ਮਜਬੂਰ ਕਰਨਾ ਹੈ ਕਿ ਇਸ ਨੇਤਰੀ ਦੇ ਉੱਤੇ ਪਰਚਾ ਕੀਤਾ ਜਾਵੇ ਔਰ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਕੀਤੀ ਜਾਵੇ। ਜੋ ਉਹਨੇ ਲਫ਼ਜ਼ ਵਰਤੇ, ਉਹ ਤੁਹਾਡੇ ਨਾਲ ਸਕਰੀਨ ਤੇ ਨਜ਼ਰ ਆ ਰਹੇ ਹੈ ਕਿ ਉਹਨੇ ਕਿਸ ਤਰ੍ਹਾਂ ਗੁਰੂਆਂ ਦੇ ਨਾਮ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਰਦਾਸ਼ਤ ਤੋਂ ਬਾਹਰ ਹੈ ਔਰ ਵਿਸ਼ਵ ਸਨਾਤਨ ਧਰਮ ਸਭਾ ਇਹਨੂੰ ਕੰਡੈਮ ਕਰਦੀ ਹੈ ਔਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਏਗੀ। ਜੈ ਹਿੰਦ।